ਇਹ ਬੇਸਿਕਲੀ ਅੱਜ ਦਾ ਇਨੀਸ਼ੀਏਟਿਵ ਪ੍ਰੈਸ ਐਸੋਸੀਏਸ਼ਨ ਗੁਰਦਾਸਪੁਰ ਵੱਲੋਂ ਇੱਕ ਪਹਿਲ ਕੀਤੀ ਗਈ ਤਾਂ ਬਹੁਤ ਹੀ ਵਧੀਆ ਉਪਰਾਲਾ ਸੀਗਾ ਇਹਦੇ ਵਿੱਚ ਪੂਲ ਸਟੋ ਐਂਡ ਵਕਵਕ ਜਿਹੜੇ ਸਮਾਜ ਸੇਵੀ ਆਰਗੇਨਾਈਜੇਸ਼ਨਸ ਹੈ ਉਹਨਾਂ ਨੂੰ ਸੱਦਾ ਦਿੱਤਾ ਗਿਆ ਤਾਂ ਇਸ ਤੋਂ ਇਲਾਵਾ ਲੋਕਾਂ ਦੇ ਜਿਹੜੇ ਰਿਪਰੈਜ਼ੈਂਟੇਟਿਵਸ ਹੈ ਤਾਂ ਉਹ ਵੀ ਇੱਥੇ ਆਏ ਪੂਲ ਮਿਲਾਕੇ ਇਹ ਜਿਹੜਾ ਇੱਕ ਡਾਈਵਰਸ ਅਲੱਗ-ਅਲੱਗ ਵਕਵਕ ਤਰ੍ਹਾਂ ਦੇ ਲੋਕਾਂ ਨੇ ਇਹਦੇ ਵਿੱਚ ਪਾਰਟਿਸਪੇਟ ਕਰ ਲਿਆ ਪੁਲਿਸ ਨੇ ਇਹ ਜਿਹੀ ਸ਼ਮੂਲੀਅਤ ਆਪਣੀ ਪਾਈ ਸੋ ਪਰਪਸ ਇਹਦਾ ਇਹ ਸੀਗਾ ਕਿ ਜਿਹੜਾ ਪੰਜਾਬ ਸਰਕਾਰ ਦਾ ਯੁੱਧ ਨਸ਼ਾ ਵਿਰੁੱਧ ਜਿਹੜੀ ਮੁਹਿੰਮ ਚੱਲਦੀ ਪਈ ਤਾਂ ਉਹਦੇ ਵਿੱਚ ਹਰ ਕਿਸੇ ਵਰਗ ਨੇ ਹਰ ਕਿਸੇ ਆਰਗੇਨਾਈਜੇਸ਼ਨ ਨੇ ਹਰ ਕਿਸੇ ਫਰਦ ਨੇ ਆਪਣਾ ਯੋਗਦਾਨ ਪਾਣਾ ਤਾਂ ਮੈਂ ਜਿਸ ਤਰ੍ਹਾਂ ਕਹਿ ਰਹਾ ਸੀਗਾ ਕਿ ਪੁਲਿਸ ਨੇ ਬਟਾਲਾ ਪੁਲਿਸ ਨੇ ਖਸੂਸੀ ਤੌਰ ਤੇ ਜਿਹੜੀ ਮੁਹਿੰਮ ਹੈ ਉਹਦੇ ਵਿੱਚ ਕਿਹੜਾ-ਕਿਹੜਾ ਕੰਮ ਕਰ ਲਿਆ ਪਰ ਉਹ ਲੋਕਾਂ ਦੀ ਜਿਹੜੇ ਸਮਗਲਰਸ ਹੈ ਜਾਂ ਪੈਡਲਰਸ ਹੈ ਉਹਨਾਂ ਦੀ ਜਿਹੜੀ ਅਰੈਸਟ ਪਾਣੀ ਹੈ ਕਰੀਬਨ 800 ਪਲਸ ਜਿਹੜੇ ਬੰਦੇ ਅਰੈਸਟ ਹੋਏ ਹੈ ਜਾਂ ਕੁਝ ਪ੍ਰੋਪਰਟੀ ਸੀਜ਼ਰ ਹੋਏ ਹੈ ਤਾਂ ਉਹ ਸਾਰਾ ਇੱਕ ਤਰਫ ਜਿਹੜਾ ਕੰਮ ਪੁਲਿਸ ਕਰ ਰਹੀ ਹੈ ਬਟ ਅਲੱਗ-ਅਲੱਗ ਜਿਹੜੇ ਹੋਰ ਇੱਥੇ ਆਏ ਸੀਗੇ ਵੱਖ-ਵੱਖ ਆਰਗੇਨਾਈਜੇਸ਼ਨਸ ਤੋਂ ਤਾਂ ਉਹਨਾਂ ਨੇ ਵੀ ਇਹ ਅਪਰੈਂਡ ਕਰ ਲਿਆ ਕਿ ਅਸੀਂ ਜੀ ਜਾ ਕੇ ਪਿੰਡਾਂ ਦੇ ਵਿੱਚ ਆਪਣੀ ਕੋਈ ਛੋਟੀ ਸੀ ਗਲੀ ਜਾਂ ਅੜੋਸ ਪੜੋਸ ਦੇ ਵਿੱਚ ਤੋਂ 2-4 ਕਾਰ ਆਪਾਂ ਅਡਾਪਟ ਕਰ ਲਏ ਤਾਂ ਉਹਨਾਂ ਦੀ ਆਪਾਂ ਜ਼ਿੰਮੇਵਾਰੀ ਚੁੱਕੀ ਹੈ ਐਂਡ ਥਰਡ ਪੱਧਰ ਤੇ ਜ਼ਮੀਨੀ ਪੱਧਰ ਤੇ ਉੱਥੇ ਕੰਮ ਕਰਕੇ ਇਹ ਜਿਹੜੀ ਨਸ਼ੇ ਦੀ ਲਾਨਤ ਹੈ ਇਹਦੇ ਤੋਂ ਸੂਬੇ ਨੂੰ निजात ਦਵਾ ਦिए ਤਾਂ ਮੈਂ ਅਗੇਨ ਇਹਨਾਂ ਸਾਰਿਆਂ ਨੂੰ ਅ ਮਤਲਬ ਐਸੋਸੀਏਸ਼ਨ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਇੰਨੀ ਵਧੀਆ ਜਿਹੜੇ ਉਪਰਾਲਾ ਇਹਨਾਂ ਨੇ ਅਜੋ ਦੇਖਿਆ ਸੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਪ੍ਰੈਸ ਐਸੋਸੀਏਸ਼ਨ ਦਾ ਇਨਰ ਦੇ 6% ਦਾ ਇਨਰ ਦੇ ਪ੍ਰੈਜ਼ੀਡੈਂਟ ਦਾ ਅਨਮੈਤ ਰਿਪਰਜ਼ੈਂਟ ਰ ਸਰਦਾਰ ਅਮਨ ਸਿੰਘ ਸ਼ੇਸ਼ਨੀ ਐਮ ਸੀ ਜੀ ਐਮ ਐਲ اے ਬਟਾਲਾ ਵਰਤੋਂ ਪ੍ਰੈਜ਼ੀਡੈਂਟ ਪੰਜਾਬ ਉਹ ਬਹੁਤ ਹੀ ਮਿਹਨਤ ਕਰ ਰਹੇ ਨੇ ਪੰਜਾਬ ਨੂੰ ਨਸ਼ਮੁਕਤ ਬਣਾਉਣ ਵਾਸਤੇ ਜਿੱਦਾਂ ਉਹਨਾਂ ਤੇ ਜ਼ਿੰਮੇਵਾਰੀ ਵੀ ਪੰਜਾਬ ਦੀ ਪਈ ਹੈ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਉਹ ਵੀ ਬਹੁਤ ਹੀ ਜ਼ਿਆਦਾ ਮਿਹਨਤ ਕਰ ਰਹੇ ਨੇ ਅਚਲੀ ਇਹ ਪੁਰਾਣੀ ਸਰਕਾਰਾਂ ਤੋਂ ਜਿਹੜਾ ਵਾ ਚੱਲਦਾ ਆਇਆ ਵਾ ਤੇ ਦੂਸਰੀ ਸਰਕਾਰਾਂ ਨੂੰ ਜਦੋਂ ਓਪਰਚੁਨਿਟੀ ਮਿਲੀ ਇਹਨੂੰ ਹਟਾਣ ਦੀ ਉਹਨਾਂ ਨੇ ਹਟਾਣ ਦੇ ਬਾਵਜੂਦ ਜਿਹੜਾ ਉਹਨਾਂ ਨੂੰ ਪਾਣੀ ਪਾਇਆ कोरोना ਨੂੰ ਹੋਰ ਬਤਾਇਆ ਇਸ ਲਈ ਸਾਡੀ ਬਹੁਤ ਮਿਹਨਤ ਲੱਗ ਰਹੀ ਹੈ ਔਰ ਇਸ ਚੀਜ਼ ਦੇ ਵਿੱਚ ਮੈਂ ਸਭ ਤੋਂ ਜ਼ਿਆਦਾ ਜਿਹੜਾ ਵਾ ਆਪਣੇ ਬਿਹਫ ਤੇ ਤੇ ਸਰਦਾਰ ਅਮਨ ਸ਼ੇਰ ਸਿੰਘ ਸ਼ੈਣੀ ਕੰਸੀ ਜੀ ਦੇ ਬਿਹਫ ਤੇ ਤੇ ਆਪਣੇ ਪਿੰਡ ਵਾਸੀ ਆਪਣੇ ਸ਼ਹਿਰ ਵਾਸੀਆਂ ਦੇ ਬਿਹਫ ਤੇ ਇਵਨ ਤੋਂ ਆਪਣੀ ਆਮ ਆਦਮੀ ਪਾਰਟੀ ਸਮੂਚੀ ਟੀਮ ਦੇ ਬਿਹਫ ਤੇ ਸੀਨੀਅਰ ਸੁਪਰਡੈਂਟ ਆਫ ਪੁਲਿਸ ਸ਼੍ਰੀ ਮਿਸਟਰ ਸੁਹੇਲ ਜੀ ਨੂੰ ਬਹੁਤ ਬਹੁਤ ਮੈਂ ਇਹ ਚੀਜ਼ ਦਾ ਗੈਸਤ ਅਪਰੀਸ਼ੀਏਟ ਅਰਧਮ ਆਪਣੀ ਸਾਰੀ ਟੀਮ ਵੱਲੋਂ ਇਹਨਾਂ ਨੇ ਵੀ ਦਿਨ ਰਾਤ ਇਸ ਚੀਜ਼ ਦੇ ਉੱਤੇ ਮਿਹਨਤ ਕਰ ਰਹੇ ਨੇ ਯੋਧ ਨਸ਼ਿਆ ਬਰੋ ਦੀ ਜਿਹੜੀ ਮਹਿੰਮ ਚੱਲੀ ਹੈ ਉਹਨੂੰ ਪੂਰਾ ਜਿਹੜਾ ਵਾ ਸਾਥ ਦੇ ਰਹੇ ਨੇ ਸਰਕਾਰ ਦਾ ਔਰ ਉਹਨਾਂ ਦੇ ਨਾਲ ਨਾਲ ਡੀਐਸਪੀ ਐਸਪੀਡੀ ਗਰਦਾਸਪੁਰ ਤੋਂ ਆਏ ਨੇ ਡੀਐਸਪੀ ਡੀਐਸਪੀ ਸਾਹਿਬ ਵੀ ਆਏ ਨੇ ਐਂਡ ਪ੍ਰੈਸ ਦਾ ਐਸੋਸੀਏਸ਼ਨ ਦਾ ਇਸ ਚੀਜ਼ ਦੇ ਵਿੱਚ ਬਹੁਤ ਹੀ ਵੱਡਾ ਇਮਪੋਰਟ ਰੋਲ ਰੇਲਦਾ ਜਦ ਵੀ ਕੋਈ ਜਿਹੜੀ ਚੀਜ਼ ਆ ਜੋ ਇੱਕ ਸੱਚਾਈ ਨਿਊਜ਼ ਹੈ ਉਹ ਤੁਸੀਂ ਰੋਪਾਂ ਦੇ ਅੱਗੇ ਲੈ ਕੇ ਜਾਂਦੇ ਔਰ ਜਿੱਦਾਂ ਐਸਐਸਪੀ ਸਾਹਿਬ ਨੇ ਪਹਿਲਾਂ ਇੱਥੇ ਦੱਸਿਆ ਕਿ ਇੱਕੋ ਜਿੱਦਾਂ ਤੁਸੀਂ ਮਹਿੰਮ ਚਲਾਈ ਹੈ ਅਟਰੀਸ ਐਸੋਸੀਏਸ਼ਨ ਨੂੰ ਬਹੁਤ ਬਲਕਰਾ ਰਹੇ ਜਿੱਦਾਂ ਹੁਣ ਤੁਸੀਂ ਸਾਨੂੰ ਇੱਕ ਬਲਾ ਕੇ ਅਪਰੀਸ਼ੀਏਟ ਕਰ ਰਹੇ ਹੋ ਚੀਜ਼ ਦਾ ਮੈਂ ਚਾਹੁੰਨਾ ਹਰ ਐਸੋਸੀਏਸ਼ਨ ਹਰ ਦਿਨੇ ਵੀ ਐਨ ਜੀਓਜ਼ ਬਣੇ ਨੇ ਉਹ ਇਸ ਚੀਜ਼ ਵਾਲੇ ਪਾਸੇ ਵੀ ਜਾਣ ਕਿਉਂਕਿ ਨਸ਼ੇ ਦੇ ਵਿੱਚ ਜਿਹੜਾ ਬੰਦਾ ਵਾ ਉਹਨੂੰ ਅਸੀਂ ਗਲਤ ਨਾ ਕਹੀਏ ਉਹਨੂੰ ਸੁਧਾਰੀਏ ਔਰ ਉਹਦੇ ਨਾਲ ਨਾਲ ਹਰ ਐਸੋਸੀਏਸ਼ਨ ਆਪਣੀ ਜ਼ਿੰਮੇਵਾਰੀ ਸਮਝੇ ਆਪਣੇ ਏਰੀਆ ਦੇ ਆਪਣੇ ਪਿੰਡ ਆਪਣੇ ਵਾਰਡ ਦੇ ਵਿੱਚੋਂ ਜ਼ਿੰਮੇਵਾਰੀ ਲੈਣ ਕਿਉਂਕਿ ਪੁਲਿਸ ਮੀਡੀਆ ਸਾਰਾ ਸਾਥ ਏਰੀਆ ਦਾ ਜੀ ਅਮਰ ਦੇਸ਼ ਹੋਣਾ ਸਾਥੀ ਹਾਂ ਜੀ ਇਹ ਬਾਲਦੀਆ ਕਾਜ ਕਿਸੇ ਦੇ ਆ ਰਿਹਾ ਕੱਲ ਨੂੰ ਸਾਢੇ 11:00 ਵਜੇ ਸਾਨੂੰ ਇਹ ਪਤਾ ਨਹੀਂ ਇਸ ਲਈ ਇਹਦੇ ਪ੍ਰਤੀ ਕੋਈ ਸ਼ਬਦ ਨਹੀਂ ਉਹ ਪਾ ਮੇਰਾ ਗਵੰਢੀ ਕਿਉਂ ਨਹੀਂ ਹੈ ਮੈਂ ਉਹਦੇ ਉਹਦਾ ਸਾਥ ਵੀ ਇਸ ਤਰੀਕੇ ਨਾਲ ਨਹੀਂ ਦਊ ਧੰਨਵਾਦ ਜੀ ਇਹਦੇ ਆਪਨ ਭਗਤ ਸਿੰਘ ਜੀ ਦੇ ਚਾਚਾ ਜੀ ਸਰਦਾਰ ਸੋਹਰਾ ਸਿੰਘ ਜੀ ਦੀ ਬੇਟੀ ਜਸਮੀਤ ਕੌਰਾਂ ਜੀ ਮੈਨੂੰ ਇੱਥੇ ਆਣ ਕੇ ਬਹੁਤ ਖੁਸ਼ ਹੋਇਆ ਕਿ ਇੱਕ ਪ੍ਰੈਸ ਔਰ ਇੱਕ ਪੁਲਿਸ ਪ੍ਰਸ਼ਾਸਨ ਜਿਹੜੇ ਮਿਲ ਕੇ ਅੱਜ ਨਸ਼ਿਆਂ ਦੇ ਵਿਰੋਧ ਮਹਿੰਨ ਚਲਾਈ ਹੈ ਔਰ ਉਹਨਾਂ ਨੇ ਬਹੁਤ ਅੱਛਾ ਕਿਹਾ ਕਿ ਅਸੀਂ ਲੋਕ ਨਸ਼ਿਆਂ ਨੂੰ ਹਟਾਵਾਂਗੇ ਪਹਿਲੇ ਤਾਂ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਧੰਨਵਾਦ ਦਿলো ਧੰਨਵਾਦ ਕਰਦੀਆਂ ਕਿ ਉਹਨਾਂ ਨੇ ਕਈ ਮਾਮਾ ਦੇ ਪੁੱਤਰ ਕਈ ਪੈਣਾ ਦੇ ਭਰਾ ਤੇ ਕਈ ਔਰਤਾਂ ਦੇ ਆਦਮੀ ਬਚਾਏ ਨੇ ਕਿਉਂਕਿ ਪਹਿਲੇ ਸਭ ਨੂੰ ਪਤਾ ਹੋਣਾ ਚਾਹੀਦਾ ਕਿ ਨਸ਼ਾ ਆਂਦਾ ਕਿੱਥੋਂ ਸੀ ਨਸ਼ਾ ਸਰੰਦਾ ਔਰ ਬਾਰਡਰਾਂ ਤੋਂ ਆਂਦਾ ਸੀ ਮੈਨੂੰ ਮੈਂ ਪਹਿਲੇ ਵੀ ਅੰਮ੍ਰਿਤਸਰ ਹੀ ਉਹ ਕਿਹਾ ਸੀ ਕਿ ਮੈਨੂੰ ਦੇਖੋ ਨਸ਼ਾ ਕੁਝ ਬੱਚਿਆਂ ਨੇ ਮੈਨੂੰ ਦੱਸਿਆ ਮੈਂ ਕਿਹਾ ਬੱਚੇ ਤੁਸੀਂ ਨਸ਼ਾ ਕਿਉਂ ਕਰਦੇ ਹੋ ਉਹ ਕਹਿੰਦੇ ਆ ਕਿ ਦੀਦੀ ਸਾਡੇ ਹੱਥੀਂ ਚ ਡਿਗਰੀਆਂ ਹੁੰਦੀਆਂ ਨੇ ਔਰ ਸਾਨੂੰ ਨੌਕਰੀਆਂ ਨਹੀਂ ਮਿਲਦੀਆਂ ਤੇ ਸਾਨੂੰ ਮਾਪਿਓ ਭੈਣ ਭਰਾ ਤਾਨੇ ਮਾਰਦੇ ਨੇ ਕਿ ਐਨਾ ਅਸੀਂ ਤੈਨੂੰ ਪੜਾਇਆ ਲਿਖਾਇਆ ਮਗਰ ਤੂੰ ਨਿਕੰਮੇ ਦਾ ਨਿਕੰਮਰ ਆ ਕਿ ਤੇਰੇ ਕੋਲ ਕੋਈ ਕੰਮ ਨਹੀਂ ਹੈ ਡਿਗਰੀਆਂ ਨਾਲ ਅਸੀਂ ਕੀ ਕਰਨਾ ਇਸ ਡਿਗਰੀਆਂ ਦੇ ਕਾਰਨ ਬੱਚੇ ਕਈ ਤਾਨੇ ਮੇਨੇ ਨਾ ਖਾਂਦੇ ਮਾਰੇ ਉਹਨਾਂ ਨੇ ਕੀ ਕਰਨਾ ਨਸ਼ਿਆਂ ਦੇ ਵਿੱਚ ਪਹਿਲੇ ਕਿਸੇ ਦੋਸਤਾਂ ਯਾਰਾਂ ਨੇ ਫ੍ਰੀ ਨਸ਼ਾ ਵੰਡਣਾ ਔਰ ਉਸ ਤੋਂ ਬਾਅਦ ਉਹ ਆਦੀ ਬਣ ਜਾਂਦੇ ਸੀ ਮੈਨੂੰ ਬਹੁਤ ਦੁੱਖ ਹੋਇਆ ਸੀ ਉਸ ਟਾਈਮ ਤੇ ਜਦੋਂ ਮੈਂ ਇਹ ਗੱਲ ਸੁਣੀ ਸੀ ਬੱਚਿਆਂ ਦੇ ਮੂੰਹ ਔਰ ਕਈ ਸਾਡੇ ਪੰਜਾਬ ਦੇ ਵਿੱਚ ਬੱਚੇ ਜਿਹੜੇ ਸਾਡੇ ਦੇਸ਼ ਦੇ ਫੋਰਨ ਚਲੇ ਗਏ ਨੇ ਫੋਰਨ ਕੰਟਰੀ ਜਾ ਕੇ ਕਿਉਂਕਿ ਉਹਨਾਂ ਨੂੰ ਇੱਥੇ ਕੰਮ ਕਰਨੀ ਮਿਲਦਾ ਸੀ ਹੁਣ ਭਗਵੰਦ ਮਾਨ ਜੀ ਨੇ ਕਾਫੀ ਨੌਕਰੀਆਂ ਕੱਢੀਆਂ ਨੇ ਔਰ ਮੈਂ ਸੀਐਮ ਭਗਵੰਦ ਮਾਨ ਦਾ ਧੰਨਵਾਦ ਕਰਦੀ ਆਂ ਔਰ ਮੈਂ ਖੜਖੜ ਕੱਲਾ ਕੀ ਆ ਸੀ ਜੇ ਤੁਸੀਂ ਭਗਤ ਸਿੰਘ ਜੀ ਦੀ ਕਸਮ ਖਾਦੀਏ ਤੇ ਭਗਤ ਸਿੰਘ ਜੀ ਦੇ ਵਿਚਾਰਾਂ ਤੇ ਵੀ ਚੱਲਣਾ ਕਿਉਂਕਿ ਸਾਡੇ ਵੀਰ ਨੇ ਤੇ ਇੱਕ ਕੁਰਬਾਨੀ ਕੀਤੀ ਹੈ ਦੇਸ਼ ਪਿੱਛੇ ਸਾਡੇ ਵੱਡਿਆਂ ਨੇ ਕੁਰਬਾਨੀਆਂ ਦਿੱਤੀਆਂ ਨੇ ਤੇ ਤੁਸੀਂ ਵੀ ਇਸ ਤਰ੍ਹਾਂ ਦਾ ਕੰਮ ਕਰਨਾ ਕਿ ਜਿਹੜਾ ਤੁਹਾਨੂੰ ਜ਼ਿੰਦਗੀ 'ਚ ਹਰ ਕੋਈ ਬੱਚਾ ਹਰ ਕੋਈ ਮੇਰਾ ਵੀਰ ਹਰ ਕੋਈ ਮੇਰੀ ਭੈਣ ਹਰ ਕੋਈ ਮੇਰੀ ਮਾਂ ਹਰ ਕੋਈ ਮੇਰੇ ਦੇਸ਼ ਦੇ ਜਿੰਨੇ ਵੀ ਦੇਸ਼ ਵਾਸੀ ਨੇ ਉਹ ਤੁਹਾਡਾ ਹਰ ਦਿਲੋਂ ਧੰਨਵਾਦ ਕਰਨ ਅੱਜ ਮੈਂ ਖੁਸ਼ ਹਾਂ ਕਿ ਸਾਡਾ ਦੇਖੋ ਦੇਸ਼ ਰੰਗੀਲਾ ਬਣ ਰਿਹਾ ਹੈ ਕਿੱਥੇ ਦੇ ਕਾਲਾ ਪੰਜਾਬ ਕਹਿੰਦੇ ਸੀ ਕਿੱਥੇ ਅੱਜ ਹਰੀਆਲੀ ਵਿਚ ਆ ਰਹੀ ਹੈ ਪੰਜਾਬ ਸਾਡਾ ਔਰ ਸਾਨੂੰ ਖੁਸ਼ੀ ਮਿਲ ਰਹੀ ਹੈ ਇਹਦਾ ਕਹਿੰਦੇ ਹੋਏ ਇਨਕਲਾਬ ਜਿੰਦਾਬਾਦ ਜੈ ਹਿੰਦ ਗੁਰਵਿੰਦਰ ਸਿੰਘ ਗੋਰਾ ਸਾਹਿਬ ਨੂੰ ਪੰਜਾਬ ਪ੍ਰਧਾਨ ਪ੍ਰੈਸ ਐਸੋਸੀਏਸ਼ਨ ਰਜਿਸਟਰ ਪੰਜਾਬ ਸੋ ਮੈਂ ਖਾਸ ਕਰਕੇ ਬਟਾਲਾ ਦੇ ਪੱਤਰਕਾਰ ਔਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹੇ ਔਰ ਬਲਾਕਾਂ ਤੋਂ ਆਏ ਪੱਤਰਕਾਰਾਂ ਦਾ ਤਹਿ ਦਿਲੋਂ ਸਨਮਾਨ ਕਰਦਾ ਇਹਨਾਂ ਨੇ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਇਹ ਪ੍ਰਸ਼ਾਸਨ ਤੇ ਪ੍ਰੈਸ ਮਿਲਣੀ ਵਿੱਚ ਪੂਰਨ ਸਹਿਯੋਗ ਦਿੱਤਾ ਔਰ ਮੈਂ ਪ੍ਰਸ਼ਾਸਨ ਨੂੰ ਇਹ ਵਿਸ਼ਵਾਸ ਦਿਵਾਉਣਾ ਹੈ ਕਿ ਸਾਡੇ ਐਸੋਸੀਏਸ਼ਨ ਵੱਲੋਂ ਹਰੇਕ ਜ਼ਿਲ੍ਹੇ ਔਰ ਬਲਾਕ ਵਿੱਚ ਜਿੰਨੀ ਵੀ ਸਾਡੀ ਹੋ ਸਕਦੀ ਹੈ ਦੀ ਆਪਦੀ ਐਸੋਸੀਏਸ਼ਨ ਦੇ ਮੈਂਬਰਾਂ ਰਹੀਂ ਉਹਦੀ ਤਰ੍ਹਾਂ ਰਹੀਂ ਜਿਹੜਾ ਸਮਾਜਿਕ ਕ੍ਰਿਤਿਆਵਾਂ ਦੇ ਵਿਰੁੱਧ ਪੂਰਨ ਸਹਿਯੋਗ ਦੇਣਗੇ। ਦੋਸਤੋ ਜੀ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਸਾਡੀ ਹੋਣਾ ਨੇ ਚਾਹੀਦਾ ਹੈ ਤੇ ਇਹੋ ਜਿਹੇ ਪ੍ਰੋਗਰਾਮ ਜਿਹੜੇ ਨੇ ਹਰ ਇੱਕ ਸੰਸਥਾ ਨੂੰ ਕਰਨੇ ਚਾਹੀਦੇ ਜਿੱਦਾਂ ਮਿਲਨੀ ਮਿਲਦੀ ਹੈ ਪ੍ਰਸ਼ਾਸਨ ਜੀ ਦੇ ਪ੍ਰੈਕਟਿਸ ਕਿਹਣਾ ਕਰਦੇ। ਬਿਲਕੁਲ ਜੀ ਇੱਕ ਇਹ ਕੱਲਾ ਪ੍ਰਸ਼ਾਸਨ ਵਿੱਚ ਜੇ ਆਪਾਂ ਕਹੀਏ ਨਾ ਕੁਛ ਨਹੀਂ ਕਰ ਸਕਦਾ ਔਰ ਕੱਲ ਇਹ ਪ੍ਰੈਸ ਵੀ ਕੀ ਇਹਦਾ ਕੁਝ ਨਹੀਂ ਕਰ ਸਕਦੀ ਸੋ ਆਪਾਂ ਨੂੰ ਪਤਾ ਹੈ ਕਿ ਪ੍ਰੈਸ ਔਰ ਜਿਹੜਾ ਪੁਲਿਸ ਦਾ 9 ਮਾਸ ਦਾ ਰਿਸ਼ਤਾ ਇਹ ਕਦੇ ਵੀ ਇੱਕ ਦੂਜੇ ਤੋਂ ਦੂਰ ਨਹੀਂ ਹੋ ਸਕਦੇ ਸੋ ਜਿੰਨਾ ਵੀ ਆਪਾਂ ਰਲ ਮਿਲ ਕੇ ਕੰਮ ਕਰਾਂਗੇ ਤੇ ਉਹਦਾ ਜਿਹੜਾ ਉਹ ਬੈਨੀਫੀਟ ਜ਼ਿਆਦਾ ਹੋਏਗਾ ਅਸੋ ਸਿਚੁਏਸ਼ਨ ਰਜਿਸਟਰਡ ਪੰਜਾਬ ਵੱਲੋਂ ਬਰਦਾਸ਼ਪੁਰ ਵੱਲੋਂ ਬਟਾਲੇ ਵੱਲੋਂ ਔਰ ਸਮੂਹ ਬਟਾਲਾ ਦੀ ਜਿੰਨੀ ਵੀ ਸਾਡੇ ਕੋਲ ਪ੍ਰੈਸ ਇੱਥੇ ਪਹੁੰਚੀ ਆ ਉਹਨਾਂ ਦਾ ਮੈਂ ਧੰਨਵਾਦ ਕਰਦਾ ਹਾਂ ਔਰ ਖਾਸ ਕਰਕੇ ਸ੍ਰੀ ਆਜਮ ਭਗਤ ਸਿੰਘ ਦੀ ਜੋ ਪਰਿਵਾਰ ਦੇ ਵਿੱਚੋਂ ਸਿਸਟਰ ਪਹੁੰਚੇ ਆ ਪ੍ਰਧਾਨ ਸਾਹਿਬ ਪਹੁੰਚੇ ਆ ਔਰ ਖਾਸ ਕਰ ਐਸਐਸਪੀ ਸਾਹਿਬ ਔਰ ਕਲਸੀ ਪਰਿਵਾਰ ਦੇ ਵਿੱਚੋਂ ਜਿਹੜੇ ਉਹਨਾਂ ਨੇ ਛੋਟੇ ਬ੍ਰਦਰ ਪਹੁੰਚੇ ਉਹਨਾਂ ਦਾ ਧੰਨਵਾਦ ਕਰਦੇ ਆਂ ਕੀਮਤੀ ਸਮਾਂ ਕੱਢ ਕੇ ਪਹੁੰਚੇ ਆ ਅੱਜ ਅਸੀਂ ਪਹਿਲ ਕੀਤੀ ਆ ਜਿਹਦੇ ਵਿੱਚ ਪ੍ਰਸ਼ਾਸਨ ਸਰਕਾਰ ਤੇ ਪ੍ਰੈਸ ਤਿੰਨਾਂ ਦੀ ਮਿਲਣੀ ਹੋਈ ਆ ਔਰ ਬੜਾ ਵਧੀਆ ਨੇਪੜੇ ਚੜਿਆ ਆ ਜਿਸ ਕਰਕੇ ਨਸ਼ੇ ਦੇ ਉੱਪਰ ਜੇਕਰ ਇਹ ਲੋਕ ਕੰਮ ਕਰ ਰਹੀ ਆ ਤਾਂ ਸਾਡਾ ਵੀ ਫਰਜ਼ ਬੰਦਾ ਸੀ ਕਿ ਇਹਨਾਂ ਦਾ ਸਾਥ ਦੇਈਏ ਇਹਨਾਂ ਨੂੰ ਪ੍ਰੋਸਾਈਡ ਕਰੀ ਜਿਸ ਕਰਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਸਨਮਾਨਿਤ ਕੀਤਾ ਆ ਉਹਨਾਂ ਦੇ ਵਧੀਆ ਕਾਰਜਗੁਜ਼ਾਰੀ ਕਰਕੇ ਉਹਨਾਂ ਨੂੰ ਸਨਮਾਨ ਕੀਤਾ ਆ ਆਸ ਕਰਦੇ ਆ ਕਿ ਅੱਗੇ ਸਾਡੇ ਵਾਂਗੂ ਇਦਾਂ ਹੋਰ ਐਸੋਸੀਏਸ਼ਨ ਅੱਗੇ ਆਣਗੀਆਂ ਤਾਂ ਕਿ ਪੁਲਿਸ ਪ੍ਰਸ਼ਾਸਨ ਚੰਗਾ ਕੰਮ ਕਰ ਸਕੇ ਸਰਕਾਰ ਚੰਗਾ ਕੰਮ ਕਰ ਸਕੇ ਔਰ ਪਰ ਐਸੇ ਤਾਂ ਹਮੇਸ਼ਾ ਹੀ ਪੁਲਿਸ ਦੇ ਪ੍ਰਸ਼ਾਸਨ ਦੇ ਨਾਲ ਚਲਦੀ ਆ ਔਰ ਵਧੀਆ ਜਿਹੜਾ ਨਸ਼ੇ ਦੇ ਮੁੱਦੇ ਜਿਹੜੇ ਉਜਾਗਰ ਕਰਦੀ ਆ ਤਾਂ ਕਿ ਪ੍ਰਸ਼ਾਸਨ ਉੱਤੇ ਜਿਹੜੀ ਆ ਉਹਨੂੰ ਖਤਮ ਕਰੇ ਅਸੀਂ ਧੰਨਵਾਦੀ ਆ ਪ੍ਰਸ਼ਾਸਨ ਦੇ ਵੀ ਧੰਨਵਾਦੀ ਆ ਖਾਸ ਕਰ ਐਸੋਸੀਏਸ਼ਨ ਦੇ ਸਾਰੇ ਅਹੁਦੇਦਾਰਾਂ ਨੇ ਧੰਨਵਾਦੀ ਆ ਜਿਨ੍ਹਾਂ ਨੇ ਇਦਾਂ ਵਧੀਆ ਪ੍ਰੋਗਰਾਮ ਕਰਾਇਆ ਧੰਨਵਾਦ ਜੀ ਓਕੇ